ਮੈਂ ਜਿਹੜੀ ਫੈਕਟਰੀ ਗੋਨਿਆਣਾ ਪਿੰਡ ਦੇ ਵਿੱਚੋਂ ਫੜੀ ਗਈ ਹੈ।
ਇਹ ਜੀ ਮਾਨਯੋਗ ਚੋਣ ਕਮਿਸ਼ਨ ਦੇ ਹਦਾਇਤਾਂ ਅਨੁਸਾਰ ਤੇ ਮਾਨਯੋਗ ਆਬਕਾਰੀ ਕਮਿਸ਼ਨਰ ਸ਼੍ਰੀ ਵਰੁਣ ਰੂਜ਼ਮ ਦੀ ਹਦਾਇਤਾਂ ਦੇ ਅਨੁਸਾਰ ਚੋਣਾਂ ਦੇ ਮੱਦੇਨਜ਼ਰ ਚੈਕਿੰਗ 'ਚ ਵਾਧਾ ਕੀਤਾ ਗਿਆ ਤੇ ਇਸੇ ਦੌਰਾਨ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਗੋਨਿਆਣੇ ਪਿੰਡ ਦੇ ਵਿੱਚ ਇੱਕ ਜਗ੍ਹਾ ਇੱਕ ਵਿਅਕਤੀ ਨੇ ਘਰ ਦੇ ਵਿੱਚ ਹੀ ਫੈਕਟਰੀ ਲਾ ਕੇ, ਮਤਲਬ ਲਾਹਣ ਵੱਡੇ ਪੱਧਰ ਤੇ ਪਾ ਰਿਹਾ ਹੈਗਾ ਤੇ ਘਰ ਦੇ ਵਿੱਚ ਹੀ ਭੱਠੀ ਲਾ ਕੇ ਲਗਾਤਾਰ ਹੀ ਹੱਥ ਕੱਢ ਸ਼ਰਾਬ ਕੱਢ ਰਿਹਾ ਹੈਗਾ। ਇਹ ਗੁਪਤ ਸੂਚਨਾ ਦੇ ਆਧਾਰ ਤੇ ਐਕਸਾਈਜ਼ ਮਹਿਕਮੇ ਨੇ, ਐਕਸਾਈਜ਼ ਅਫਸਰ ਸ਼੍ਰੀ ਨਰਿੰਦਰ ਕੁਮਾਰ ਨੇ ਤੇ ਐਕਸਾਈਜ਼ ਇੰਸਪੈਕਟਰ ਦਵਿੰਦਰ ਸਿੰਘ ਗਿੱਲ ਨੇ ਐਕਸਾਈਜ਼ ਪੁਲਿਸ ਤੇ ਲੋਕਲ ਪੁਲਿਸ ਨੂੰ ਨਾਲ ਲੈ ਕੇ ਉਸ ਜਗ੍ਹਾ ਅੱਜ ਸਵੇਰੇ ਰੇਡ ਕੀਤੀ ਤੇ ਜਦੋਂ ਰੇਡ ਕੀਤੀ ਤੇ ਬਹੁਤ ਹੀ ਵੱਡੀ ਮਾਤਰਾ ਵਿੱਚ ਲਗਭਗ 1 ਲੱਖ ਲੀਟਰ ਦੇ ਕਰੀਬ ਜਿਹੜੀ ਲਾਹਣ ਹੈ ਉਹ ਪ੍ਰਾਪਤ ਹੋਈ ਤੇ ਦੋ ਚਾਲੂ ਭੱਠੀਆਂ ਵੀ ਉਸ ਦੌਰਾਨ ਜ਼ਬਤ ਕੀਤੀਆਂ ਗਈਆਂ।
ਹੋਰ ਕੋਈ ਮਸ਼ੀਨਾਂ ਵੀ ਮਤਲਬ ਕਿ ਜਿਹੜੀਆਂ
ਨਹੀਂ, ਮਸ਼ੀਨਾਂ ਜਿੱਦਾਂ ਉਹਨੇ ਭੱਠੀ ਨੂੰ ਚਲਾਉਣ ਦੇ ਲਈ, ਠੰਡਾ ਕਰਨ ਦੇ ਲਈ ਏਸੀ ਲਾਇਆ ਹੋਇਆ ਸੀ ਕਮਰੇ 'ਚ, ਕਮਰੇ 'ਚ ਹੀ ਭੱਠੀਆਂ ਚੱਲਦੀਆਂ ਸੀ, ਗੈਸ ਸਿਲੰਡਰ 'ਤੇ ਚੱਲਦੀਆਂ ਸੀਗੀਆਂ ਤੇ ਏਸੀ ਵਗੈਰਾ ਲਗਾਏ ਸੀਗੇ ਤੇ ਪਾਣੀ ਨੂੰ ਘੁਮਾਉਣ ਦੇ ਲਈ ਮੋਟਰ ਲਗਾਈ ਹੋਈ ਸੀ। ਤਾਂ ਇਸ ਤਰ੍ਹਾਂ ਇੱਕ ਐਡਵਾਂਸਡ ਉਹਨੇ ਸਿਸਟਮ ਚਲਾਇਆ ਹੋਇਆ ਸੀਗਾ।
ਕੀ ਇਹ ਜਿਹੜੀ ਸ਼ਰਾਬ ਤੁਸੀਂ ਪਕੜੀ ਹੈ, ਇਹ ਚੋਣਾਂ ਦੇ ਵਿੱਚ ਵਰਤੀ ਜਾਣੀ ਸੀ?
ਇਹ ਤਫਤੀਸ਼ ਕਰ ਰਹੀ ਹੈ ਪੁਲਿਸ, ਉਹ ਪੁਲਿਸ ਦੀ ਤਫਤੀਸ਼ ਤੋਂ ਪਤਾ ਲੱਗੇਗਾ।
ਜੀ ਸਰ, ਕੀ ਮਾਮਲਾ ਹੈ ਜਿਹੜੀ ਅੱਜ ਨਕਲੀ ਫੈਕਟਰੀ ਫੜੀ ਗਈ ਹੈ ਸ਼ਰਾਬ ਦੀ?
ਜੀ ਬਿਲਕੁਲ, ਅੱਜ ਮੁਕਤਸਰ ਪੁਲਿਸ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ। ਜਿੱਦਾਂ ਸਾਰਿਆਂ ਨੂੰ ਪਤਾ, ਇਲੈਕਸ਼ਨ ਮੋਡ 'ਚ ਸਾਰੇ ਚੱਲ ਰਹੇ ਨੇ ਤੇ ਮਾਨਯੋਗ ਚੋਣ ਕਮਿਸ਼ਨ ਤੇ ਸ੍ਰੀ ਗੌਰਵ ਯਾਦਵ ਜੀ IPS, DGP punjab ਦੀਆਂ ਹਦਾਇਤਾਂ ਦੇ ਮੁਤਾਬਕ ਕੰਮ ਕਰ ਰਹੇ ਨੇ। ਸਾਡੇ ਮਾਨਯੋਗ SSP ਸਾਹਿਬ ਭਾਗੀਰਥ ਮੀਨਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਉਹਦੇ ਤਹਿਤ ਅੱਜ ਅਸੀਂ ਸਵੇਰੇ ਸਾਡੇ DSP D Jaspal Singh ji, DSP sub division Satnam, CIA incharge Gurvinder, SHO Baruwala Jagsir, SHO Iqbal, SHO city ਤੇ ਨਾਲ ਐਕਸਾਈਜ਼ ਦੀਆਂ ਟੀਮਾਂ ਨੂੰ ਨਾਲ ਲੈ ਕੇ ਅੱਜ ਇਹ CASO ਅਪ੍ਰੈਸ਼ਨ ਚਲਾਇਆ ਸੀ। ਸਰਚ ਆਪਰੇਸ਼ਨ ਸੀ, ਜਿਹਦੇ 'ਚ ਸਾਨੂੰ ਇੱਕ ਇਨਫੋਰਮੇਸ਼ਨ ਮਿਲਦੀ ਆ ਕਿ ਫਲਾਨੀ ਥਾਂ ਦੇ ਉੱਤੇ ਜਾ ਕੇ ਗੋਨਿਆਣੇ ਰੋਡ 'ਤੇ ਕੋਈ ਨਜਾਇਜ਼ ਫੈਕਟਰੀ ਕਿਸੇ ਨੇ, ਜਿਹਦੇ 'ਚ ਨਜਾਇਜ਼ ਲਾਹਣ ਕੱਢ ਰਹੇ ਨੇ, ਉਹ ਬਣਾ ਰਹੇ ਨੇ, ਜਿਹਦੇ ਤਹਿਤ ਅਸੀਂ ਉੱਥੇ ਰੇਡ ਕਰਦੇ ਹਾਂ। ਜਦੋਂ ਦੌਰਾਨੇ ਰੇਡ ਸਾਨੂੰ ਉੱਥੇ ਬੜੀ ਅੱਛੀ ਰਿਕਵਰੀ ਉੱਥੇ ਮਿਲਦੀ ਹੈ, ਜਿਹਦੇ 'ਚ ਸਾਨੂੰ ਕਰੀਬ 1 ਲੱਖ ਲੀਟਰ ਲਾਹਣ ਇੱਕ ਜਗ੍ਹਾ ਤੋਂ ਬਰਾਮਦ ਹੁੰਦੀ ਆ। ਇਹਦੇ ਤਹਿਤ ਹੀ ਅਲੱਗ-ਅਲੱਗ ਥਾਵਾਂ ਤੋਂ ਹੋਰ ਵੀ ਰਿਕਵਰੀ ਹੁੰਦੀ ਹੈ, ਜਿਹਦੇ ਤਹਿਤ ਅਸੀਂ ਕਰੀਬ 6 ਮੁਕੱਦਮੇ ਦਰਜ ਕੀਤੇ ਨੇ ਤੇ 7 ਜਿਹੜੇ ਮੁਜਰਮ ਨੇ ਉਹ ਰਾਉਂਡ ਅਪ ਕੀਤੇ ਨੇ।
ਸਰ, ਫੈਕਟਰੀ ਦਾ ਜਿਹੜਾ ਜਿਹੜਾ ਸਮਾਨ ਫੜਿਆ, ਇਹ ਕਦੋਂ ਤੋਂ ਫੈਕਟਰੀ ਚਲਾ ਰਹੇ ਸੀ, ਪਤਾ ਨਹੀਂ?
ਦੇਖੋ, ਜਿਹੜਾ ਅਸੀਂ ਅਜੇ ਫਰਦਰ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ। ਅਜੇ ਫਿਲਹਾਲ ਅਸੀਂ ਬੰਦੇ ਰਾਉਂਡ ਅਪ ਕੀਤੇ ਨੇ, ਉਹਦੇ 'ਚ ਅਸੀਂ ਪਰਚਾ ਦਰਜ ਕੀਤਾ ਆ ਤੇ ਉਹਦੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਇਹਨਾਂ ਨੇ ਕਦੋਂ ਤੋਂ ਸ਼ੁਰੂ ਕੀਤਾ ਸੀ, ਜਿਹਦੇ 'ਚ ਅਸੀਂ ਗੱਡੀਆਂ ਵੀ ਰਿਕਵਰ ਕੀਤੀਆਂ ਨੇ। ਗੱਡੀਆਂ ਦੇ ਵਿੱਚ ਵੀ ਇਹਨਾਂ ਨੇ ਕੋਈ ਮਤਲਬ ਉਹਦੇ 'ਚ ਇੱਕ ਜੰਤਰ ਇਹਨਾਂ ਨੇ ਲਾਇਆ ਹੋਇਆ ਸੀ, ਜਿਹਦੇ ਨਾਲ ਇਹ ਦਾਰੂ ਅੱਗੇ ਸਪਲਾਈ ਕਰਦੇ ਸੀ।
ਸਰ, ਕੋਈ ਕਿਸੇ ਮਤਲਬ ਕਿ ਸਿਆਸੀ ਪਾਰਟੀ ਨਾਲ ਵੀ ਸੰਬੰਧ ਇਹਨਾਂ ਦਾ ਜਾਂ ਕੋਈ?
ਦੇਖੋ, ਅਜੇ ਇਹਦੀ ਮੁੱਢਲੀ ਤਫਤੀਸ਼ ਇੱਦਾਂ ਦਾ ਕੁਛ ਨਹੀਂ ਹੈ, ਪਰ ਅੱਗੇ ਫਰਦਰ ਇਹ ਪੁੱਛਗਿੱਛ ਅੱਗੇ ਚੱਲ ਰਹੀ ਹੈ। ਜੋ ਜਿੱਦਾਂ ਵੀ ਸਾਡੇ ਕੋਲ ਅੱਗੇ ਕੋਈ ਆਊਗੀ ਚੀਜ਼, ਉੱਦਾਂ ਤੁਹਾਨੂੰ ਅੱਗੇ ਅਸੀਂ ਦੱਸਿਆ ਜਾਊਗਾ।
ਸਰ, ਇਹਦੇ 'ਚ ਚਿੱਟੇ ਦੀ ਜਿਹੜੀ ਰਿਕਵਰੀ ਹੈ ਬਿਲਕੁਲ ਨਿਲ ਹੈ ਇਸ ਆਪਰੇਸ਼ਨ ਦੇ ਵਿੱਚੋਂ?
ਆਪਰੇਸ਼ਨ ਦੇ ਵਿੱਚ ਜਿਹੜੀ ਐਨਡੀ ਦੀ ਰਿਕਵਰੀ ਹੈ, ਉਹ 'ਚ ਵੀ ਹੋਈ ਹੈ। 5 ਗ੍ਰਾਮ ਹੀਰੋਇਨ ਦੀ ਰਿਕਵਰੀ ਹੋਈ ਹੈ। ਕੋਈ ਰਜਨੀ ਨਾਮ ਦੀ ਕੋਈ ਹੈਗੀ ਆ, ਉਹਦੇ ਕੋਲ ਰਿਕਵਰੀ ਕੀਤੀ ਹੈ, ਜਿਹੜੀ ਸਿਟੀ ਥਾਣੇ 'ਚ ਰਿਕਵਰ ਹੈ ਤੇ ਉਹਦੇ ਤਹਿਤ ਮੁਕੱਦਮਾ ਦਰਜ ਹੈ ਤੇ ਉਹਦੀ ਵੀ ਅੱਗੇ ਜਿਹੜੀ ਪੁੱਛਗਿੱਛ ਬੈਕਵਰਡ ਫਾਰਵਰਡ ਲਿੰਕੇਜ ਦੇ ਉੱਤੇ ਕੰਮ ਕੀਤਾ ਜਾ ਰਿਹਾ।
ਕਿ ਸਰ, ਜਿਹਨਾਂ ਨੇ ਜਿਹਨਾਂ ਕੋਲ ਫੈਕਟਰੀ ਫੜੀ ਹੈ, ਇਹਨਾਂ ਦਾ ਪਹਿਲਾਂ ਵੀ ਇਸ ਤਰ੍ਹਾਂ ਇਹਦੇ ਨਾਲ ਲਿੰਕ ਹੈਗਾ ਪਹਿਲਾਂ ਇਸ ਤਰ੍ਹਾਂ ਜੁਰਮਾਨਾ?
ਨਹੀਂ, ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਵੀ ਇਹਨਾਂ ਦਾ ਪਹਿਲੋਂ ਲਿੰਕ ਹੈਗਾ ਜਿਹਨਾਂ ਕੋਲ ਫੈਕਟਰੀ ਫੜੀ ਗਈ ਹੈ, ਪਰ ਫਿਰ ਵੀ ਅਜੇ ਅਸੀਂ ਤਫਤੀਸ਼ ਦੇ ਦੌਰਾਨ ਪੁੱਛਗਿੱਛ, ਇੰਟਰੋਗੇਸ਼ਨ ਚੱਲੇਗੀ, ਉਸ ਦੇ ਵਿੱਚ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਜ਼ਰੂਰ ਉਹਦੇ ਬਾਰੇ ਬਰੀਫ ਕੀਤਾ ਜਾਏਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।